ਕੀ ਹਾਲ ਚਾਲ ਨੇ ਵੀਰਾਂ ਦੇ? ਜਿਹੜੀ ਇਹ ਤੁਸੀਂ ਫੋਟੋ ਦੇਖ ਰਹੇ ਹੋ, ਇਹ ਇੱਕ ਅਜਿਹਾ ਨੁਸਖਾ ਹੈ ਟਾਈਮਿੰਗ ਲਈ, ਬੀਰਜ ਸਤੰਭਨ ਲਈ, ਜਿਹਨੂੰ ਸਿਘਰਪਤਨ ਦੀ ਸਮੱਸਿਆ ਹੈ। ਇਹ ਨੁਸਖਾ ਨਾ ਤਾਂ ਕਿਸੇ ਵੈਦ ਨੇ ਦੱਸਿਆ, ਨਾ ਹੀ ਤੁਹਾਨੂੰ ਦੱਸਣਾ, ਨਾ ਹੀ ਇਹ ਗ੍ਰੰਥ ਬਾਰੇ ਕਿਸੇ ਨੂੰ ਵੈਦ ਵੀਰ ਨੂੰ ਪਤਾ। ਬਹੁਤ ਰੇਅਰ ਵੈਦ ਵੀਰ ਹੈਗੇ ਨੇ ਜਿਨ੍ਹਾਂ ਨੂੰ ਇਹ ਗ੍ਰੰਥ ਬਾਰੇ ਪਤਾ ਹੈ। ਆ ਦੇਖੋ, ਸਕਰੀਨਸ਼ਾਟ ਲਗਾਤਾ ਤੁਹਾਨੂੰ ਫੋਟੋ। ਇਹ ਵੀਡੀਓ ਪੂਰੀ ਆਪਣੇ YouTube channel ਤੇ ਇੱਕ ਦੋ ਦਿਨ ਵਿੱਚ ਆਜੂ। Jawandha ayurved ਆਪਣਾ YouTube channel subscribe ਕਰ ਲਿਓ। ਜਿਹੜੇ ਵੀਰ ਨੇ ਇਹ ਗੋਲੀ ਦਾ ਸੇਵਨ ਕਰ ਲਿਆ, ਉਹ ਦੁਨੀਆ ਦੇ ਸਾਰੇ ਨੁਸਖੇ ਦੇ ਮੂਹਰੇ ਫੇਲ ਨੇ, ਕੋਈ ਵੀ ਨੁਸਖਾ ਵਰਤਣ ਦੀ ਉਹਨੂੰ ਜ਼ਰੂਰਤ ਨਹੀਂ ਪੈਣੀ। ਇਹ ਨੁਸਖਾ ਇਹੋ ਜਿਹਾ ਜਿਹੜੇ ਰੇਅਰ ਵੈਦ ਹੀ ਦੱਸਦੇ ਨੇ। ਅਸਲ 'ਚ ਤਾਂ ਕੋਈ ਵੈਦ ਦੱਸਦਾ ਨਹੀਂ, ਕਿਉਂਕਿ ਸਭ ਹੀ ਪਰਸਨਲ ਆਪਣੇ ਨੁਸਖੇ ਰੱਖਦੇ ਨੇ। ਇੱਕੋ ਇੱਕ ਮਾਤਰ ਆਪਣੀ ਵੀਡੀਓ ਇਹੋ ਜਿਹੀ ਹੋਊ ਜਿਹੜਾ ਇਹ ਨੁਸਖਾ ਦੱਸੂਗੀ। ਇਹ ਨੁਸਖਾ ਇੰਨਾ ਕੁ ਕਾਰਗਰ ਹੈ, ਜਿਹੜੇ ਨੇ ਵਰਤ ਲਿਆ, 1000 ਜਾਣੇ ਨੂੰ ਦੱਸੂ ਵੀ ਆਹ ਨੁਸਖਾ ਬਣਾ ਲਓ। ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਦੋ ਦਿਨਾਂ ਦੇ ਵਿੱਚ ਇਹਦੇ ਅਰਥ ਜਿਹੜੇ ਹੈਗੇ ਉਹਦੇ ਲਿਖੇ ਪਏ ਆ, ਇਹ ਤੇ ਪ੍ਰੋਪਰ ਵੀਡੀਓ ਬਣਾਵਾਂਗੇ, ਕੀ ਕੀ ਸਮਾਨ ਲੈਣਾ ਹੈ, ਕਿਵੇਂ ਨੁਸਖਾ ਤਿਆਰ ਹੋਊ। ਨੁਸਖਾ ਐਡਾ ਕੁ ਜ਼ਬਰਦਸਤ ਹੈ ਤਾਂ ਤੁਸੀਂ YouTube ਫਰੋਲ ਲਓ, ਸੋਸ਼ਲ ਮੀਡੀਆ ਪੂਰੀ ਫਰੋਲ ਲਓ, ਤੁਹਾਨੂੰ ਇਹ ਨੁਸਖਾ ਕਿਸੇ ਵੈਦ ਨੇ ਅੱਜ ਤੱਕ ਨਹੀਂ ਦੱਸਿਆ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।